ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ ਜੀ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ ਗਾਜਰਾਂ ਦੇ ਜੂਸ ਦੀ। ਤੇ ਗਾਜਰਾਂ ਦਾ ਜੂਸ ਤਾਂ ਜੀ ਹਰ ਇੱਕ ਘਰ ਦੇ ਵਿੱਚ ਬਣਾਇਆ ਹੀ ਜਾਂਦਾ ਗਾ ਸਰਦੀ ਦੇ ਵਿੱਚ। ਜਿਵੇਂ ਕਿ ਹੁਣ ਸਰਦੀ ਦਾ ਮੌਸਮ ਚੱਲ ਰਿਹਾ ਜੀ, ਤੇ ਗਾਜਰਾਂ ਸਰਦੀ ਦੇ ਵਿੱਚ ਹੀ ਆਮ ਹੁੰਦੀਆਂ ਜੀ, ਮਿਲਦੀਆਂ ਜ਼ਿਆਦਾਤਰ। ਤੇ ਅੱਜ ਆਪਾਂ ਤੁਹਾਨੂੰ ਇਹ ਗਾਜਰ ਦਾ ਜੂਸ ਬਣਾਉਣਾ ਦੱਸਾਂਗੇ ਜੀ, ਉਹ ਵੀ ਬਿਨਾਂ ਮਸ਼ੀਨ ਤੋਂ, ਕਿਉਂਕਿ ਸਰਦੀ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਜੂਸ ਬਣਾਇਆ ਜਾਂਦਾ ਜੀ। ਪਰ ਕਈਆਂ ਘਰਾਂ ਦੇ ਵਿੱਚ ਜਿਵੇਂ ਮਸ਼ੀਨ ਨਹੀਂ ਹੁੰਦੀ, ਤਾਂ ਬਿਨਾਂ ਮਸ਼ੀਨ ਤੋਂ ਜੂਸ ਬਣਾਉਣਾ ਬਹੁਤ ਔਖਾ ਲੱਗਦਾ ਭੈਣਾਂ ਨੂੰ ਤੇ ਬਹੁਤ ਦਿੱਕਤ ਆਉਂਦੀ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਬਿਲਕੁਲ ਸੌਖਾ ਤਰੀਕਾ ਦੱਸਾਂਗੇ, ਬਿਲਕੁਲ ਆਸਾਨ ਤਰੀਕਾ। ਤੇ 5 ਮਿੰਟਾਂ ਦੇ ਵਿੱਚ ਆਪਣਾ ਜੂਸ ਇਹ ਬਣ ਕੇ ਤਿਆਰ ਹੋ ਜਾਊਗਾ ਗਾਜਰ ਦਾ, ਉਹ ਵੀ ਬਿਨਾਂ ਮਸ਼ੀਨ ਤੋਂ ਜੀ। ਤੇ ਚਲੋ ਜੀ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆਂਗੇ ਤੇ ਸਟਾਰਟ ਕਰਦੇ ਹਾਂ ਜੀ ਵੀਡੀਓ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਥੋੜੀ ਜਿਹੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਬਣੇ ਰਹੋ ਜੀ ਵੀਡੀਓ ਨਾਲ ਐਂਡ ਤੱਕ। ਤੇ ਇੱਥੇ ਆਪਾਂ ਲੈ ਲਈਆਂ ਜੀ ਗਾਜਰਾਂ, ਤੇ ਗਾਜਰਾਂ ਨੂੰ ਆਪਾਂ ਧੋ ਲਿਆ ਏ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨਾਂ ਦੇ ਮੋਟੇ-ਮੋਟੇ ਛਿਲਕੇ ਉਤਾਰ ਦਾਂਗੇ ਜੀ। ਜਿੰਨੀਆਂ ਕੁ ਗਾਜਰਾਂ ਦਾ ਆਪਾਂ ਜੂਸ ਬਣਾਵਾਂਗੇ, ਓਨੀਆਂ ਕੁ ਗਾਜਰਾਂ ਆਪਾਂ ਛਿੱਲਾਂਗੇ। ਤੇ ਇੱਕ ਵੀਡੀਓ ਆਪਾਂ ਤਾਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਜੀ ਗਾਜਰਾਂ ਦੇ ਜੂਸ ਦੀ, ਬਿਨਾਂ ਮਸ਼ੀਨ ਤੋਂ ਕਿਵੇਂ ਗਾਜਰਾਂ ਜੂਸ ਬਣਾ ਸਕਦੇ ਆ। ਉਹਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ ਵੀਡੀਓ ਨੂੰ, ਤੇ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਣਾ ਜੀ। ਤੇ ਇਸੇ ਵੀਡੀਓ ਨੂੰ ਵੀ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਪਿਆਰ ਦੇਣਾ ਜੀ। ਤੇ ਲੋ ਜੀ, ਇੱਥੇ ਆਪਾਂ ਗਾਜਰਾਂ ਨੂੰ ਛਿੱਲ ਲਿਆ ਏ ਚੰਗੀ ਤਰ੍ਹਾਂ। ਜੋ ਵੀ ਇਹਨਾਂ ਤੇ ਸੀਗੇ ਇਹਨਾਂ ਦੇ ਲੂਮ ਵਗੈਰਾ, ਕਈ ਵਾਰ ਮਿੱਟੀ ਵਗੈਰਾ ਵੀ ਜੰਮੀ ਵੀ ਹੁੰਦੀ ਹੈ ਵਿੱਚ ਵਿੱਚ ਗਾਜਰਾਂ 'ਚ। ਤੇ ਸਾਰੀਆਂ ਗਾਜਰਾਂ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਈਆਂ ਜੀ। ਆਪਾਂ ਤੁਹਾਨੂੰ ਜੂਸ ਕੱਢ ਕੇ ਦਿਖਾਵਾਂਗੇ ਜੀ ਇੱਕ ਬੋਤਲ ਦੇ ਨਾਲ, ਤੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਬੋਤਲ ਨਾਲ ਕਿਵੇਂ ਜੂਸ ਕੱਢਾਂਗੇ ਆਪਾਂ। ਤੇ ਨਵੇਂ ਤਰੀਕੇ ਨਾਲ ਗਾਜਰ ਦਾ ਜੂਸ ਕੱਢ ਕੇ ਦਿਖਾਵਾਂਗੇ ਜੀ ਆਪਾਂ ਤੁਹਾਨੂੰ। ਤੇ ਲਓ ਜੀ, ਇੱਥੇ ਆਪਾਂ ਲੈ ਲਿਆ ਇੱਕ ਕੱਦੂਕਸ਼। ਤੇ ਕੱਦੂਕਸ਼ ਆਪਾਂ ਇਹ ਵਾਲੀ ਸਾਈਡ ਨਹੀਂ ਲੈਣੀ ਹੈਗੀ, ਮੋਟੇ ਵਾਲੀ ਨਹੀਂ ਆਪਾਂ ਕਰਾਂਗੇ ਇਧਰੋਂ, ਤੇ ਇਹ ਬਰੀਕ ਵਾਲਾ ਪਾਸਾ ਲਵਾਂਗੇ ਤੇ ਇਹਦੇ ਵਿੱਚ ਦੀ ਆਪਾਂ ਗਾਜਰਾਂ ਨੂੰ ਸਾਰੀਆਂ ਨੂੰ ਕੱਦੂਕਸ਼ ਕਰ ਲਾਂਗੇ। ਤੇ ਇਹ ਵੇਖੋ ਜੀ, ਇਸ ਪਾਸੇ ਨਾਲ ਕੱਟਣ ਨਾਲ, ਜਿਹੜਾ ਆਪਾਂ ਬਰੀਕ ਪਾਸੇ ਨਾਲ ਇਹ ਕੱਦੂਕਸ ਕਰ ਰਹੇ ਹਾਂ, ਤੇ ਇਹਦੇ ਨਾਲ ਨਾ ਵੇਖੋ ਬਰੀਕ ਬਰੀਕ ਇਹ ਕੱਦੂਕਸ਼ ਹੋ ਰਹੀਆਂ ਗਾਜਰਾਂ, ਬਿਲਕੁਲ ਬਰੀਕ। ਤੇ ਨਾ ਜੂਸ ਬਹੁਤ ਵਧੀਆ ਨਿਕਲੂਗਾ। ਤੇ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਜੀ, ਗਾਜਰਾਂ ਜਿਹੜੀਆਂ ਲੈਣੀਆਂ ਤੁਸੀਂ ਜੂਸ ਵਾਸਤੇ, ਤੇ ਤਾਜ਼ੀਆਂ ਗਾਜਰਾਂ ਲੈਣੀਆਂ ਜੀ, ਬੇਹੀਆਂ ਗਾਜਰਾਂ ਨਹੀਂ ਲੈਣੀਆਂ। ਬੇਹੀਆਂ ਗਾਜਰਾਂ ਦੇ ਵਿੱਚ ਜੂਸ ਨਹੀਂ ਹੋਣਾ ਇੰਨਾ, ਤੇ ਇਸ ਲਈ ਤਾਜ਼ੀਆਂ ਗਾਜਰਾਂ ਹੀ ਲੈਣੀਆਂ ਜੂਸ ਵਾਸਤੇ। ਤੇ ਆਪਾਂ ਸਾਰੀਆਂ ਗਾਜਰਾਂ ਕੱਦੂਕਸ਼ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਤੇ ਇੱਥੇ ਜੀ ਆਪਾਂ ਸਾਰੀਆਂ ਗਾਜਰਾਂ ਕੱਦੂਕਸ਼ ਕਰ ਲਈਆਂ। ਤੇ ਹੁਣ ਆਪਾਂ ਜਿਹੜੀ ਇਹ ਬੋਤਲ ਲੈਤੀ ਹੈਗੀ, ਇਹ ਆਪਣੇ ਕੋਲ ਵੱਡੀ ਬੋਤਲ ਹੈ ਜੀ, ਤੇ ਇਹਨੂੰ ਆਪਾਂ ਇੰਨੀ ਇੰਨੀ ਬੋਤਲ ਨੂੰ ਵੱਢ ਲਾਂਗੇ। ਚਾਕੂ ਵਗੈਰਾ ਤਿੱਖਾ ਕਰ ਲੈਣਾ, ਜਾਂ ਤਾਂ ਤੁਸੀਂ ਇਹ ਅੱਗ ਤੇ ਗਰਮ ਕਰ ਲੈਣਾ ਮਤਲਬ, ਤੇ ਜਾਂ ਇਹ ਇਸੇ ਤਰ੍ਹਾਂ ਹੀ ਇਹ ਬੋਤਲ ਵੱਢੀ ਜਾਊਗੀ ਜੀ।
ਤੇ ਇਸ ਤਰੀਕੇ ਨਾਲ ਜੀ ਆਪਾਂ ਬੋਤਲ ਵੱਢ ਲਈ ਇਹ। ਤੇ ਹੁਣ ਆਪਾਂ ਇਹਦਾ ਲਗਾ ਲਾਂਗੇ ਢੱਕਣ। ਤੇ ਢੱਕਣ ਦੇ ਵਿੱਚ ਇਸ ਤਰੀਕੇ ਨਾਲ ਆਪਾਂ ਕਰ ਲਏ ਜੀ ਹੋਲ। ਇਸ ਤਰੀਕੇ ਨਾਲ ਮੋਗਰੀਆਂ ਕਰ ਲੈਣੀਆਂ ਤੁਸੀਂ ਕੋਈ ਗਰਮ ਚੀਜ਼ ਕਰਕੇ। ਤੇ ਹੁਣ ਆਪਾਂ ਇਹਨੂੰ ਜੜ ਲਾਂਗੇ। ਤੇ ਲਓ ਜੀ, ਹੁਣ ਆਪਾਂ ਲੈ ਲਿਆ ਜੂਸ ਵਾਸਤੇ ਇੱਥੇ ਗਲਾਸ। ਤੇ ਇਹ ਜਿਹੜੀਆਂ ਗਾਜਰਾਂ, ਇਹਨਾਂ ਨੂੰ ਆਪਾਂ ਗਾਜਰਾਂ ਨੂੰ ਭਰ ਲਾਂਗੇ ਇਹਦੇ ਵਿੱਚ। ਤੇ ਇੱਥੇ ਆਪਾਂ ਇਹ ਗਲਾਸ ਦੇ ਵਿੱਚ ਹੀ ਰੱਖ ਲਾਂਗੇ ਜੀ ਇੱਥੇ ਬੋਤਲ ਨੂੰ। ਇਸ ਤਰੀਕੇ ਨਾਲ ਬੋਤਲ ਦਾ ਮੂੰਹ ਆਪਾਂ ਗਲਾਸ ਦੇ ਵਿੱਚ ਹੀ ਰੱਖ ਲੈਣਾ। ਤੇ ਵੇਖੋ, ਗਾਜਰਾਂ ਹੁਣ ਆਪਾਂ ਇਹਦੇ ਵਿੱਚ ਭਰ ਲਾਂਗੇ ਜੀ। ਤੇ ਇਹ ਵੇਖੋ ਜੀ, ਹਜੇ ਆਪਾਂ ਇਹ ਗਾਜਰਾਂ ਪਾ ਹੀ ਰਹੇ ਹਾਂ ਇਹਦੇ ਵਿੱਚ ਤੇ ਜੂਸ ਆਪਣੇ ਆਪ ਹੀ ਦੇਖੋ ਨਿਕਲ ਰਿਹਾਗਾ, ਕਿਉਂਕਿ ਜਦੋਂ ਆਪਾਂ ਗਾਜਰਾਂ ਨੂੰ ਬਰੀਕ ਕੱਦੂਕਸ਼ ਕਰ ਲੈਂਦੇ ਆ ਤੇ ਇਸ ਤਰੀਕੇ ਨਾਲ ਜਿਹੜੀਆਂ ਜ਼ਿਆਦਾ ਜੂਸ ਵਾਲੀਆਂ ਹੁੰਦੀਆਂ ਗਾਜਰਾਂ, ਤੇ ਆਪਣੇ ਆਪ ਹੀ ਜੂਸ ਇਹਨਾਂ ਦਾ ਨਿਕਲਣ ਲੱਗ ਜਾਂਦਾ। ਤੇ ਹੁਣ ਆਪਾਂ ਇਹ ਕੀ ਕਰਨਾ ਜੀ, ਇੱਥੇ ਆਪਾਂ ਲੈ ਲਈ ਮੱਧਣੀ। ਤੇ ਜੇਕਰ ਤੁਹਾਡੇ ਕੋਲ ਮੱਧਣੀ ਨਹੀਂ ਹੈਗੀ ਤਾਂ ਇਦਾਂ ਦਾ ਤੁਸੀਂ ਮੈਸ਼ਰ ਲੈ ਲੈਣਾ, ਇਹ ਆਲੂ ਮੈਸ਼ ਕਰਨ ਵਾਲਾ। ਤੇ ਆਪਾਂ ਇਹਨੂੰ ਮੱਧਣੀ ਨਾਲ ਉੱਪਰੋਂ ਇਸ ਤਰੀਕੇ ਨਾਲ ਨੱਪ ਦਾਂਗੇ ਜੀ, ਇਸ ਤਰੀਕੇ ਨਾਲ। ਤੇ ਇਹ ਵੇਖੋ, ਬਹੁਤ ਹੀ ਸੌਖਾ ਜੂਸ ਨਿਕਲ ਆਊਗਾ ਆਪਣਾ ਇਹ। ਤੇ ਦੇਖੋ ਜੀ, ਦੇਖੋ, ਇਹ ਵੇਖੋ ਜੂਸ ਨਿਕਲਦਾ, ਬਹੁਤ ਵਧੀਆ ਜੂਸ ਨਿਕਲ ਆਉਂਦਾ ਜੀ ਇਹ ਇਸ ਤਰੀਕੇ ਨਾਲ। ਤੇ ਇਸ ਤਰੀਕੇ ਨਾਲ ਨੱਪ ਨੱਪ ਕੇ ਆਪਾਂ ਜੂਸ ਕੱਢ ਲਾਂਗੇ ਇਹਦਾ। ਤੇ ਬਹੁਤ ਹੀ ਸੌਖਾ ਤਰੀਕਾ ਜੀ ਇਹ। ਤੇ ਲਓ ਜੀ, ਇੱਥੇ ਆਪਣਾ ਜੂਸ ਨਿਕਲ ਕੇ ਤਿਆਰ ਆ ਹੁਣ। ਤੇ ਆਪਣਾ ਪੂਰਾ ਗਲਾਸ ਭਰ ਗਿਆ ਜੂਸ ਦਾ। ਤੇ ਦੇਖ ਹੀ ਸਕਦੇ ਆ ਤੁਸੀਂ, ਤੇ ਜੂਸ ਹਜੇ ਵੀ ਨਿਕਲ ਰਿਹਾ ਹੋਰ ਵੀ ਇਹਦੇ ਵਿੱਚੋਂ। ਤੇ ਜਿਹੜੀ ਇਹ ਵੇਸਟੇਜ ਬਚ ਗਈ, ਇਹਨੂੰ ਆਪਾਂ ਸਿੱਟਣਾ ਨਹੀਂ ਹੈਗਾ ਜੀ। ਇਹ ਵੇਖੋ ਜੂਸ ਨਿਕਲ ਕੇ, ਤੇ ਇਹਨੂੰ ਆਪਾਂ ਕੱਢ ਲਾਂਗੇ ਇੱਥੇ ਬਰਤਨ ਦੇ ਵਿੱਚ। ਤੇ ਇਹ ਵੇਖੋ ਜੀ, ਹਜੇ ਇਹਦੇ ਵਿੱਚ ਹੋਰ ਵੀ ਜੂਸ ਹੈਗਾ। ਤੇ ਇੱਧਰ ਆਪਣਾ ਗਲਾਸ ਇਹ ਭਰ ਗਿਆ ਜੂਸ ਦਾ। ਤੇ ਜੂਸ ਆਪਾਂ ਤੁਹਾਨੂੰ ਦਿਖਾਉਨੇ ਆ ਕਿੰਨਾ ਵਧੀਆ ਇਹ ਨਿਕਲਿਆਗਾ। ਇਹ ਵੇਖੋ ਜੀ, ਪੂਰਾ ਗਾੜ੍ਹਾ ਜੂਸ ਬਣ ਕੇ ਤਿਆਰ ਹੋਇਆ ਇਹ, ਦੇਖ ਸਕਦੇ ਆ ਤੁਸੀਂ। ਤੇ ਸਿਰਫ ਆਪਾਂ ਨੂੰ 5 ਮਿੰਟ ਲੱਗੇ ਆ ਜੀ ਇਸ ਤਰੀਕੇ ਨਾਲ ਜੂਸ ਕੱਢਣ ਤੇ। ਤੇ ਬਹੁਤ ਵਧੀਆ ਆਪਣਾ ਘਰ ਦੇ ਵਿੱਚ ਇਹ ਬਿਨਾਂ ਮਸ਼ੀਨ ਤੋਂ ਜੂਸ ਬਣ ਕੇ ਤਿਆਰ ਹੈ ਜੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਇਹ ਜੂਸ ਕੱਢਣਾ ਜੀ। ਤੇ ਇਹ ਜਿਹੜਾ ਵੇਸਟੇਜ ਨਿਕਲਿਆ, ਇਹਦੇ ਤੁਸੀਂ ਪਰੌਂਠੇ ਬਣਾ ਸਕਦੇ ਆ ਆਟੇ ਦੇ ਵਿੱਚ ਗੁੰਨ ਕੇ, ਤੇ ਜਾਂ ਤੁਸੀਂ ਇਹਨੂੰ ਹਲਵਾ ਬਣਾ ਸਕਦੇ ਆ ਜੀ ਇਹਦਾ, ਗਜਰੇਲਾ ਵਗੈਰਾ। ਤੇ ਖੀਰ ਵੀ ਬਣ ਜਾਂਦੀ ਹੈ ਜੀ ਇਹਦੀ। ਵੈਸੇ ਗਜਰੇਲਾ ਵਧੀਆ ਬਣ ਜਾਂਦਾ ਇਹਦਾ। ਤੇ ਗਜਰੇਲਾ ਬਣਾ ਲਓ, ਥੋੜਾ ਜਿਹਾ ਖੰਡ ਪਾ ਕੇ ਭੁੰਨ ਕੇ ਇਹਨਾਂ ਨੂੰ, ਗਾਜਰਾਂ ਨੂੰ, ਤੇ ਬਹੁਤ ਵਧੀਆ ਗਜਰੇਲਾ ਵੀ ਬਣ ਕੇ ਤਿਆਰ ਹੁੰਦਾ ਇਹਦਾ।
ਤੇ ਦੇਖੋ ਜੀ, ਨਾਲੇ ਆਪਣਾ ਜੂਸ ਬਣ ਗਿਆ ਤੇ ਨਾਲੇ ਇਹ ਆਪਾਂ ਵੇਸਟੇਜ ਨਹੀਂ ਸਿੱਟਣੀ ਹੈਗੀ। ਇਹ ਤੋਂ ਆਪਾਂ ਬਣਾਵਾਂਗੇ ਗਜਰੇਲਾ। ਤੇ ਸੌਖੇ ਤਰੀਕੇ ਨਾਲ ਆਪਣਾ ਜੂਸ ਬਣ ਕੇ ਤਿਆਰ ਹੈਗਾ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਜੀ ਜੂਸ ਬਣਾਉਣ ਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੇ ਤਰੀਕਾ ਵਰਤ ਕੇ ਤੁਸੀਂ ਵੀ ਜ਼ਰੂਰ ਜੂਸ ਕੱਢਣਾ ਜੀ ਇੱਕ ਵਾਰ, ਬਹੁਤ ਜ਼ਿਆਦਾ ਪਸੰਦ ਆਊਗਾ ਤੁਹਾਨੂੰ ਵੀ ਇਹ ਤਰੀਕਾ ਜੀ।